ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi Tv U S A ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਦੇ ਉੱਪਰ ਨਜ਼ਰ ਮਾਰੀਦੀ ਹੈ ਤੇ ਉਹਨਾਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਡੇ ਨਾਲ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ ਦਾ। ਸੋ ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ 'ਚ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਨੇ ਖਾਲਸਾ ਇੰਸ਼ੋਰੈਂਸ, ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ 'ਚ ਸੇਵਾਵਾਂ ਨਿਭਾ ਰਹੇ ਨੇ। ਤੁਸੀਂ ਇਹਨਾਂ ਨਾਲ ਇੰਸ਼ੋਰੈਂਸ ਦੇ ਬਾਬਤ ਸਲਾਹ ਕਰਨ ਦੇ ਲਈ, ਇੰਸ਼ੋਰੈਂਸ ਲੈਣ ਦੇ ਲਈ ਸੰਪਰਕ ਕਰ ਸਕਦੇ ਹੋ। ਨੰਬਰ ਹੈ ਚਾਰ ਜ਼ੀਰੋ ਅੱਠ ਦੋ ਸੱਤ ਦੋ ਪੱਚੀ ਸੌ। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ ਜੀ ਟਿਰਕਿਆਣਾ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। ਕ੍ਰਿਸ਼ਨ ਧਨੋਤਾ Yuba City, Baljinder Singh Nijjar Woodland. G N lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿਮਾ ਸਹੋਤਾ ਉਹਨਾਂ ਦਾ ਨੰਬਰ ਹੈ ਦੋ ਜ਼ੀਰੋ ਨੌ ਦੋ ਸੱਤ ਸੱਤ ਜ਼ੀਰੋ ਇੱਕ ਇੱਕ ਤਿੰਨ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਪਾਂਸਰਸ ਦਾ। ਹੁਣ ਰੁਖ ਕਰਦੇ ਹਾਂ ਜੀ ਖਬਰਾਂ ਦਾ। ਮਿੰਟੂ ਜੀ, ਸਭ ਤੋਂ ਪਹਿਲੀ ਖਬਰ ਤੇ ਜੇਕਰ ਆਪਾਂ ਝਾਤ ਮਾਰੀਏ ਤਾਂ ਖਬਰ ਖਹਿਰਾ ਦੇ ਨਾਲ ਜੁੜੀ ਹੋਈ ਹੈ। ਸੁਖਪਾਲ ਖਹਿਰਾ ਨੂੰ ਕਾਨੂੰਨੀ ਝਟਕਾ ਲੱਗਿਆ ਹੈ ਜੀ। ਕਾਨੂੰਨੀ ਝਟਕੇ ਦੇ ਵਿੱਚ ਕੀ ਹੈ ਜੀ ਸਾਰੀ ਗੱਲਬਾਤ?
ਅ ਦੇਖੋ, ਗੱਲ ਇਹ ਆ ਕਿ ਸੁਖਪਾਲ ਸਿੰਘ ਖਹਿਰਾ ਦਾ ਤੁਹਾਨੂੰ ਪਤਾ ਹੀ ਆ ਕਿ ਜਿਸ ਤਰ੍ਹਾਂ ਕਾਨੂੰਨੀ ਲੁਕਣ ਮੀਚੀ ਵਾਲਾ ਖੇਡ ਚੱਲਦਾ ਪਿਆ ਸਰਕਾਰ ਦੇ ਨਾਲ ਜਾਂ ਸਰਕਾਰਾਂ ਦੇ ਨਾਲ ਕਹਿ ਲਓ। ਮਾਮਲਾ ਈਡੀ ਦਾ ਵੀ ਆ ਤੇ ਮਾਮਲਾ ਆਪਾਂ ਨੂੰ ਪਤਾ ਹੈ ਐਨਡੀ ਦਾ ਵੀ ਆ। ਹੁਣ ਇਸ ਤੋਂ ਇਲਾਵਾ ਸੁਖਪਾਲ ਖਹਿਰਾ ਜਨਤਕ ਤੌਰ ਤੇ ਵਿਚਰ ਨਹੀਂ ਰਹੇ, ਕਿਉਂਕਿ ਉਹਨਾਂ ਨੂੰ ਇੱਕ ਵਿਜੀਲੈਂਸ ਦੇ ਅਗਾਊ ਮੁਕੱਦਮੇ ਦਾ ਵੀ ਡਰ ਹੈ ਕਿ ਕਿਤੇ ਭਗਵੰਤ ਮਾਨ ਸਰਕਾਰ ਉਹਨਾਂ ਨੂੰ ਇੱਕ ਹੋਰ ਮੁਕੱਦਮੇ ਦੇ ਵਿੱਚ ਨਾਮਜ਼ਦ ਨਾ ਕਰ ਲਵੇ। ਤੁਹਾਂ ਦੇਖਿਆ ਹੋਣਾ ਕਿ ਉਹ ਅਕਸਰ ਇਸ ਗੱਲ ਦਾ ਜ਼ਿਕਰ ਵੀ ਕਰਦੇ ਨੇ, ਬੜੇ ਤਿੱਖੇ ਸ਼ਬਦ ਇਸਤੇਮਾਲ ਕਰਦੇ ਨੇ ਉਹ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵਾਸਤੇ। ਤਾਂ ਯਾਨੀ ਇੱਕ ਤਾਂ ਸਾਫ਼ ਹੈ ਕਿ ਇਸ ਵੇਲੇ ਸੁਖਪਾਲ ਸਿੰਘ ਖਹਿਰਾ ਦੇ ਜਿਹੜੇ ਸਿਤਾਰੇ ਨੇ ਉਹ ਗਰਦਿਸ਼ ਦੇ ਵਿੱਚ ਨੇ। ਕਿਉਂ?
ਹੂੰ ਜੀ।
ਕਿਉਂਕਿ ਪਿੱਛੇ ਜੇ ਇਹਨਾਂ ਨੇ ਉਹ ਵਿਜੀਲੈਂਸ ਵਾਲੇ ਕੇਸ ਦੇ ਵਿੱਚ ਇੱਕ ਅਗਾਊਂ ਸੁਰੱਖਿਆ ਹਾਸਲ ਕਰਨ ਲਈ ਚਾਰਾਜੋਈ ਕੀਤੀ ਸੀਗੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ, ਤੁਹਾਨੂੰ ਯਾਦ ਹੋਣਾ
ਜੀ।
ਉਹਦੇ ਉੱਤੇ ਵੀ ਇਹਨਾਂ ਦੀਆਂ ਆਸਾਂ ਨੂੰ ਬੂਰ ਨਹੀਂ ਪਿਆ ਤੇ ਕੋਈ ਵੀ ਰੋਕ ਲਾਉਣ ਤੋਂ ਹਾਈ ਕੋਰਟ ਨੇ ਇਨਕਾਰ ਕਰ ਦਿੱਤਾ ਸੀਗਾ। ਹੁਣ ਇੱਧਰ ਦੂਜੇ ਪਾਸੇ ਇੱਕ ਮਾਮਲਾ ਹੋ ਰਿਹਾ ਕਿ ਜਿਹੜਾ ਇਨਫੋਰਸਮੈਂਟ ਡਾਇਰੈਕਟੋਰੇਟ ਯਾਨੀ ਈਡੀ ਦੀ ਕਾਰਵਾਈ ਹੈ ਜਿਹੜੀ, ਉਸ ਨੂੰ ਰੱਦ ਕਰਨ ਵਾਸਤੇ ਇਹਨਾਂ ਨੇ ਪਟੀਸ਼ਨ ਪਾਈ ਹੋਈ ਸੀ।
ਜੀ।
ਖੈਹਰਾ ਨੇ ਯਾਨੀ ਹੁਣ ਮਾਮਲੇ ਕਿੱਦਾਂ ਹੋ ਗਏ, ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਇੱਕ ਤਾਂ ਹੋ ਗਿਆ ਨਸ਼ੇ ਵਾਲਾ, ਜਿਹੜਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਦਰਜ ਹੋਇਆ ਸੀ ਸਾਡੇ ਏਰੀਏ ਦੇ ਵਿੱਚ, ਠੀਕ ਹੈ ਜੀ। ਤਾਂ ਉਹ ਤੋਂ ਇਲਾਵਾ ਫਿਰ ਉਹਦੇ ਵਿੱਚ ਈਡੀ ਹੋ ਗਈ, ਉਸੇ ਪਰਚੇ ਦੇ ਵਿੱਚ ਈਡੀ ਇਨਵੋਲਵ ਹੋ ਗਈ। ਤੇ ਤੀਸਰਾ ਇੱਕ ਇਸ ਵੇਲੇ ਇਹਨਾਂ ਵਾਸਤੇ ਸੰਕਟ ਹੈ, ਬਾਕੀ ਚ ਤਾਂ ਤੁਹਾਨੂੰ ਪਤਾ ਜ਼ਮਾਨਤ ਮਿਲ ਗਈ ਸੀ, ਅੰਦਰ ਰਹਿ ਕੇ ਆ ਗਏ ਸਨ।
ਜੀ।
ਤਾਂ ਇੱਕ ਕੇਸ ਜਿਹੜਾ ਇਹਨਾਂ ਨੂੰ ਇਉਂ ਲੱਗਦਾ ਕਿ ਇਹਨਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਦਰਜ ਹੋ ਸਕਦਾ, ਉਹਦੇ ਵਾਸਤੇ ਇਹ ਗਏ ਸਨ। ਤਾਂ ਇਹਨਾਂ ਨੇ ਮਤਲਬ ਕਿ ਆਪਣੀ ਜਿਹੜੀ ਪਟੀਸ਼ਨ ਹੈ ਉਹਦੇ ਵਿੱਚ ਹੁਣ ਦਲੀਲ ਦਿੱਤੀ ਸੀ ਕਿ ਈਡੀ ਦੀ ਕਾਰਵਾਈ ਰੋਕ ਦਿਓ, ਯਾਨੀ ਇਹ ਰੱਦ ਕਰ ਦਿਓ।
ਜੀ।
ਤਾਂ ਇਹਨਾਂ ਨੇ ਦਲੀਲ ਦਿੱਤੀ ਸੀ ਕਿ ਸੁਪਰੀਮ ਕੋਰਟ ਪਹਿਲਾਂ ਹੀ ਜਲਾਲਾਬਾਦ ਦੇ ਵਿੱਚ ਦਰਜ ਐਨਡੀਪੀਐਸ ਐਕਟ ਮਾਮਲੇ ਦੇ ਵਿੱਚ ਉਹਨਾਂ ਦੇ ਪੱਖ 'ਚ ਫੈਸਲਾ ਦੇ ਚੁੱਕੀ ਹੈ। ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਦਰਜ ਇਸ ਕੇਸ ਨੂੰ ਸੁਪਰੀਮ ਕੋਰਟ ਨੇ ਬਈ ਸਮਨ ਦੇ ਜਿਹੜੇ ਆਦੇਸ਼ ਸੀ ਉਹ ਰੱਦ ਕਰਕੇ ਝਟਕਾ ਦਿੱਤਾ ਹੈ।
ਹੂੰ।
ਇਸ ਦੇ ਬਾਵਜੂਦ ਈਡੀ ਨੇ ਵੀਹ ਸੌ ਇੱਕੀ ਦੇ ਵਿੱਚ ਉਹਨਾਂ ਦੇ ਘਰ ਤੇ ਛਾਪਾ ਮਾਰਿਆ ਤੇ ਤੇਈ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਜੀ।
ਹੁਣ ਇਸ ਨੂੰ ਆਪਾਂ ਇਉਂ ਸਮਝਦੇ ਹਾਂ ਕਿ ਦੇਖੋ, ਮਸਲਾ ਜਿਹੜਾ ਹੈ ਉਹ ਇਹ ਆ ਕਿ ਇਹਨਾਂ ਨੇ ਜਾ ਕੇ ਇੱਕ ਪਟੀਸ਼ਨ ਫਾਈਲ ਕੀਤੀ। ਹੁਣ ਈਡੀ ਜਿਹੜੀ ਹੁੰਦੀ ਆ, ਜਿਵੇਂ ਆਪਾਂ ਦੇਖਿਆ ਕਿ ਕੋਈ ਸੈਪਰੇਟ ਉਹ ਪਰਚਾ ਦਰਜ ਨਹੀਂ ਕਰਦੀ, ਜਿਹੜਾ ਪਰਚਾ ਦਰਜ ਹੋਇਆ ਹੁੰਦਾ ਹੈ ਉਸੇ ਪਰਚੇ ਦੇ ਵਿੱਚ ਹੀ ਜਿਹੜਾ ਲੈਣ ਦੇਣ ਹੁੰਦਾ ਉਸ ਦੇ ਆਧਾਰ ਤੇ ਉਹ ਅੱਗੇ ਕਾਰਵਾਈ ਕਰਦੇ ਨੇ।
ਜੀ। ਜੀ।
ਇਹਨਾਂ ਨੇ ਜਾ ਕੇ ਕਿਹਾ ਕਿ ਜਦੋਂ ਐਨਡੀਪੀਐਸ ਵਾਲੇ ਜਲਾਲਾਬਾਦ ਵਾਲੇ ਮੁਕੱਦਮੇ ਦੇ ਵਿੱਚ ਸਮਨਿੰਗ ਨੂੰ ਹੀ ਰੱਦ ਕਰ ਦਿੱਤਾ ਸੁਪਰੀਮ ਕੋਰਟ ਨੇ, ਤਾਂ ਇਹ ਮਾਮਲਾ ਆਪਣੇ ਆਪ ਖਤਮ ਹੋ ਜਾਣਾ ਚਾਹੀਦਾ, ਈਡੀ ਦਾ ਤਾਂ ਰੋਲ ਹੀ ਨਹੀਂ ਰਹਿੰਦਾ।
ਜੀ।
ਪਰ ਹਾਈ ਕੋਰਟ ਨੇ ਝਟਕਾ ਦਿੱਤਾ ਹੈ, ਠੀਕ ਹੈ ਜੀ, ਕਿਉਂਕਿ ਉਹਨਾਂ ਨੇ ਇਸ ਕਾਰਵਾਈ ਨੂੰ ਰੱਦ ਨਾ ਕਰਨ ਦਾ ਹੁਕਮ ਦਿੱਤਾ ਹੈ। ਤਾਂ ਇਹਦਾ ਮਤਲਬ ਇਹ ਆ ਕਿ ਹੁਣ ਇਹਨਾਂ ਨੂੰ ਸੁਪਰੀਮ ਕੋਰਟ ਜਾਣਾ ਪਵੇਗਾ ਜਾਂ ਫਿਰ ਈਡੀ ਦੀ ਕਾਰਵਾਈ ਜਿਹੜੀ ਚੱਲਦੀ ਹੈ ਉਸ ਦਾ ਸਾਹਮਣਾ ਹੀ ਕਰਨਾ ਪਵੇਗਾ। ਤਾਂ ਕੁੱਲ ਮਿਲਾ ਕੇ ਕਹਿ ਲਓ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਵਾਸਤੇ ਕਾਨੂੰਨੀ ਤੌਰ ਤੇ ਇਸ ਸਰਕਾਰ ਦੇ ਵਿੱਚ ਬਹੁਤਾ ਕੁਝ ਇਹਨਾਂ ਦੇ ਪੱਖ 'ਚ ਹੁੰਦਾ ਨਜ਼ਰ ਨਹੀਂ ਆ ਰਿਹਾ। ਮੁਸ਼ਕਲਾਂ ਸੁਖਪਾਲ ਸਿੰਘ ਖਹਿਰਾ ਦੀਆਂ ਹਾਲੇ ਜਿਉਂਦੀਆਂ ਤਿਉਂ ਖਲੋਤੀਆਂ ਨੇ।
ਜੀ। ਸੋ ਅਗਲੀ ਜੇਕਰ ਆਪਾਂ ਗੱਲ ਕਰੀਏ ਤਾਂ ਉਧਰ ਹੱਦਬੰਦੀ ਕਮੇਟੀ ਦੇ ਵਿੱਚ ਵੀ ਵਾੜ ਦਿੱਤੇ ਆਪਣੇ ਬੰਦੇ। ਆਪਣੇ ਬੰਦੇ ਕੌਣ ਜੀ?
ਹਾਂਜੀ, ਦੇਖੋ, ਜਿਹੜਾ ਆਪਣੇ ਬੰਦਿਆਂ ਵਾਲਾ ਮਾਮਲਾ ਹੈ ਨਾ, ਉਹ ਮਾਮਲਾ ਇਉਂ ਆ ਕਿ ਗੱਲ ਇਹ ਆ ਕਿ
ਜੀ।
ਹੱਦਬੰਦੀ, ਹੁਣ ਤੁਸੀਂ ਇੱਕ ਚੀਜ਼ ਪਹਿਲਾਂ ਤੇ ਇਹ ਨੋਟ ਕਰੋ ਕਿ ਹੱਦਬੰਦੀ ਹੋ ਕਿਉਂ ਰਹੀ ਆ, ਫਿਰ ਪਤਾ ਲੱਗੇਗਾ ਸਾਰੀ ਗੇਮ ਦਾ।
ਜੀ
ਹੁਣ ਹੱਦਬੰਦੀ ਹੋ ਰਹੀ ਆ ਉਸ ਵੇਲੇ ਜਦੋਂ ਪੰਜਾਬ ਗੌਰਮੈਂਟ ਜਿਹੜੀ ਚੱਲ ਰਹੀ ਗੌਰਮੈਂਟ ਆ, ਉਹ ਬਿਲਕੁਲ ਆਪਦੇ ਆਖਰੀ ਸਾਲ ਸ਼ੁਰੂ ਕਰਨ ਦੇ ਮੁਹਾਨ ਤੇ ਖਲੋਤੀ ਆ, ਯਾਨੀ ਆਖਰੀ ਸਾਲ ਜਿਸ ਨੂੰ ਆਪਾਂ ਕਹਿ ਦਿੰਦੇ ਆ ਤੇ ਜਿਹਨੂੰ ਚੁਣਾਵੀ ਵਰ੍ਹਾ ਵੀ ਆਖ ਦਿੱਤਾ ਜਾਂਦਾ ਹੈ, ਉਹ ਸ਼ੁਰੂ ਹੋ ਜਾਏਗਾ।
ਜੀ ਜੀ
ਯਾਨੀ ਆਪਾਂ ਨੂੰ ਪਤਾ ਮਾਰਚ ਦੇ ਵਿੱਚ ਸਮਝ ਲਓ ਕਿ ਉਹ ਸ਼ੁਰੂ ਹੋ ਗਿਆ, ਫਰਵਰੀ ਮਾਰਚ ਦੇ ਵਿੱਚ, ਮਹੀਨੇ ਕੁਝ ਵੀ ਨਹੀਂ ਰਹੇ। ਤਾਂ ਸਰਕਾਰ ਜਿਹੜੀ ਹੈ, ਜਾਂ ਕਹਿ ਲਓ ਆਮ ਆਦਮੀ ਔਰ ਆਮ ਆਦਮੀ ਪਾਰਟੀ ਨਾਲੋਂ ਵੀ ਜੇ ਕਹਿ ਲਈਏ ਕਿ ਦਿੱਲੀ ਦਰਬਾਰ ਦੀਆਂ ਚਿੰਤਾਵਾਂ ਤੇ ਕਿਤੇ ਨਾ ਕਿਤੇ ਵਧੀਆਂ ਹੋਈਆਂ ਨੇ। ਉਹ ਹੁਣ ਹਰ ਇਮਤਿਹਾਨ ਨੂੰ ਇਦਾਂ ਹੀ ਸੋਚ ਕੇ ਲੜ ਰਹੇ ਨੇ ਕਿ ਕੋਈ ਵੀ ਇਮਤਿਹਾਨ ਜਿਹੜਾ ਹੈ ਉਹ ਸਾਡਾ ਆਖਰੀ ਹੈ ਤੇ ਹਰ ਹਾਲਤ ਦੇ ਵਿੱਚ ਉਸ ਨੂੰ ਫਤਿਹ ਕਰਨਾ ਹੈ।
ਹੂੰ ਜੀ।
ਹੁਣ ਇਹਨਾਂ ਨੇ ਮਤਲਬ ਤੁਹਾਨੂੰ ਪਤਾ ਹੀ ਹੈ ਕਿ ਅਗਲੇ ਸਾਲ ਫਰਵਰੀ ਦੇ ਵਿੱਚ ਇੱਕ ਸੌ ਸੋਲਾਂ ਨਗਰ ਕੌਂਸਲ ਤੇ ਨੌ ਨਗਰ ਨਿਗਮਾਂ ਦੀ ਚੋਣ ਜਿਹੜੀ ਹੈ ਉਹ ਹੋਣੀ ਹੈ, ਸੰਭਾਵੀ ਆ। ਉਹਦੇ ਤੋਂ ਪਹਿਲਾਂ ਇਹਨਾਂ ਨੇ ਹੱਦਬੰਦੀ ਨੂੰ ਹਿਲਾਉਣ ਦੀ ਤਿਆਰੀ ਕਰ ਲਈ।
ਹੂੰ ਜੀ
ਹੱਦਬੰਦੀ ਤੁਸੀਂ ਸਮਝ ਗਏ, ਡੀਲਿਮਿਟੇਸ਼ਨ। ਤੁਸੀਂ ਖੁਦ ਸ਼ਹਿਰ ਦੇ ਵਿੱਚ ਰਹਿੰਦੇ ਹੋ ਕਿ ਜਿਹੜੇ ਵਾਰਡ ਹੁੰਦੇ ਆ ਜਿੱਦਾਂ, ਠੀਕ ਹੈ ਨਾ ਜੀ, ਵਾਰਡ ਜਿੱਥੋਂ ਕਾਉਂਸਲਰ ਚੁਣੇ ਜਾਂਦੇ, ਇਦਾਂ ਹੀ ਸ਼ਹਿਰਾਂ 'ਚ ਵੋਟਾਂ ਪੈਂਦੀਆਂ ਨੇ, ਜੇ ਮੈਂ ਗਲਤ ਨਹੀਂ ਗੁਰਪ੍ਰੀਤ?
ਜੀ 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 ਜੀ।
ਤਾਂ ਵਾਰਡਾਂ ਦੀ ਕਹਿ ਲਓ, ਵਾਰਡਬੰਦੀ ਕਹਿ ਲਓ ਜਾਂ ਹੱਦਬੰਦੀ ਕਹਿ ਲਓ।
ਹੂੰ
ਤਾਂ ਗੱਲ ਇਹ ਹੈ ਕਿ ਉੱਥੇ ਹੁਣ ਇਹਨਾਂ ਨੇ ਕੀ ਕੀਤਾ ਆ ਕਿ ਇੱਕ ਤੇ ਵੈਸੇ ਬਰਨਾਲਾ ਨਗਰ ਨਿਗਮ ਬਣਾ ਦਿੱਤਾ, ਤੁਹਾਨੂੰ ਪਤਾ ਹੀ ਆ, ਨਿਗਮ ਬਣਾ ਕੇ ਤੇ ਨਾਲ ਦੀ ਨਾਲ ਇੱਕ ਸ਼ਾਇਦ ਲੈਟਰ ਵੀ ਕੱਢ ਦਿੱਤਾ ਕਿ ਉਹ ਜਿਹੜੀ ਕੌਂਸਲ ਦੀ ਕੋਈ ਜ਼ਮੀਨ ਸੀ ਸ਼ਾਇਦ ਮੰਡੀ ਬੋਰਡ ਦੀ, ਕਿ ਉਹ ਵੇਚ ਦੇਣੀ ਆ, ਯਾਨੀ ਇੱਕ ਹੱਥ ਦੇ ਤੇ ਇੱਕ ਹੱਥ ਲੈ, ਸੌਦਾ ਇਹੋ ਜਿਹਾ।
ਜੀ
ਤਾਂ ਹੁਣ ਇਹਨਾਂ ਨੇ ਕੀ ਕੀਤਾ ਹੈ ਕਿ ਜਿਹੜੀ ਹੱਦਬੰਦੀ ਕਮੇਟੀ ਹੁੰਦੀ ਆ ਉਹਦੇ ਵਿੱਚ ਪ੍ਰਾਈਵੇਟ ਬੰਦੇ ਵੀ ਬਿਠਾਣੇ ਸ਼ੁਰੂ ਕਰ ਦਿੱਤੇ ਆ। ਦੋ ਦੋ ਪ੍ਰਾਈਵੇਟ ਵਿਅਕਤੀ ਜਿਹੜੇ ਆ ਉਹਨਾਂ ਨੂੰ ਸ਼ਾਮਲ ਕੀਤਾ ਗਿਆ ਤੇ ਇਹਦੇ ਵਿੱਚ ਮਤਲਬ ਜਿਵੇਂ ਡਿਪਟੀ ਕਮਿਸ਼ਨਰ ਤੇ ਐਸਡੀਐਮ ਤੇ ਵਿਧਾਇਕ ਇਹ ਤੇ ਸਾਰੇ ਹੁੰਦੇ ਹੀ ਆ, ਪਰ ਇਹ ਕਈ ਅਧਿਕਾਰੀਆਂ ਨੂੰ ਤਾਂ ਕਮੇਟੀ ਮੈਂਬਰ ਬਣਾਇਆ ਗਿਆ, ਪਰ ਇਹਦੇ ਵਿੱਚ ਦੋ ਪ੍ਰਾਈਵੇਟ ਵਿਅਕਤੀ ਵੀ ਸ਼ਾਮਲ ਕਰ ਲਏ ਗਏ, ਕਿਉਂਕਿ ਵਿਧਾਇਕਾਂ ਤੋਂ ਬਾਅਦ ਇਹ ਪ੍ਰਾਈਵੇਟ ਵਿਅਕਤੀ ਨਵੀਂ ਹੱਦਬੰਦੀ ਵਿੱਚ ਸੱਤਾਧਾਰੀ ਪਾਰਟੀ ਦੇ ਨਫੇ ਨੁਕਸਾਨ ਦਾ ਅੰਕਲਨ ਕਰ ਸਕਦੇ ਆ ਬੈਠ ਕੇ ਕਿ ਕਿਸ ਵਾਰਡ ਦੇ ਵਿੱਚ ਕਿਸ ਨੂੰ ਜੋੜਨਾ ਹੈ, ਕਿਸ ਨੂੰ ਬਈ ਤੋੜਨਾ ਹੈ, ਕਿਹੜੇ ਵਾਰਡ ਦੇ ਵਿੱਚੋਂ ਚੁੱਕ ਕੇ ਬੰਦੇ ਕਿੱਧਰ ਜੋੜਨੇ ਨੇ, ਕਿੱਧਰ ਤੋੜਨੇ ਨੇ।
ਜੀ ਜੀ
ਮਤਲਬ ਕਿ ਇਹ ਸ਼ਾਇਦ ਪਹਿਲਾ ਮੌਕਾ ਹੋਏਗਾ ਕਿ ਜਦੋਂ ਇਸ ਤਰ੍ਹਾਂ ਦੀਆਂ ਕਮੇਟੀਆਂ ਦੇ ਵਿੱਚ ਕਿ ਜਿੱਥੇ ਡੀਲਿਮਿਟੇਸ਼ਨ ਹੋਣੀ ਆ ਉਹਦੇ ਵਿੱਚ ਦੋ ਦੋ ਪ੍ਰਾਈਵੇਟ ਬੰਦੇ ਬਿਠਾਲ ਦਿੱਤੇ ਇਹਨਾਂ ਨੇ ਕਿ ਬਈ ਚੁਣ ਚੁਣ ਕੇ ਤੁਸੀਂ ਜੋੜੋ।
ਜੀ ਹੂੰ
ਤਾਂ ਇਹਦਾ ਮਤਲਬ ਕੀ ਆ ਕਿ ਹੱਦਬੰਦੀ ਦੇ ਵਿੱਚ ਇਹ ਹੱਦ ਕਰ ਦੇਣਾ ਚਾਹੁੰਦੇ ਆ। ਉਹ ਆਂਦੇ ਹੁੰਦੇ ਆ ਨਾ ਕਿ ਜੇ ਪੀਣੀ ਆ ਤਾਂ ਹੱਦ ਕਰ ਦਿਓ, ਨਹੀਂ ਤੇ ਪ੍ਰੋਗਰਾਮ ਰੱਦ ਕਰ ਦਿਓ। ਇਹ ਹੱਦਬੰਦੀ ਦੇ ਵਿੱਚ ਹੱਦ ਕਰਨ ਜਾ ਰਹੇ ਆ ਕਿ ਬਈ ਕੋਈ ਕੰਮ ਕੋਈ ਕੋਰ ਕਸਰ ਰਹਿ ਨਾ ਜਾਵੇ, ਤਾਂ ਕਿ ਸ਼ਹਿਰੀ ਚੋਣਾਂ ਜਿਹੜੀਆਂ, ਕਿਉਂਕਿ ਤੁਹਾਨੂੰ ਪਤਾ ਕਿੰਨੀਆਂ ਕਰੂਸ਼ਲ ਹੋ ਜਾਣਗੀਆਂ।
ਜੀ
ਤੁਸੀਂ ਸੋਚ ਕੇ ਤਾਂ ਦੇਖੋ ਨਾ, ਉਧਰੋਂ ਚੁਣਾਵੀ ਵਰਾ ਸ਼ੁਰੂ ਹੋਣ ਜਾ ਰਿਹਾ ਹੈ, ਉਧਰੋਂ ਸ਼ਹਿਰ ਦੀਆਂ ਚੋਣਾਂ, ਤੇ ਜੇ ਸ਼ਹਿਰ ਦੇ ਵਿੱਚੋਂ ਗੇਮ ਫਿਸਲ ਗਈ, ਗੇਮ ਤਿਲਕ ਗਈ, ਤੇ ਬਸ ਬਸ ਫਿਰ ਤੇ ਕਹਾਣੀ ਤੁਹਾਨੂੰ ਪਤਾ ਸੂਤ ਨਹੀਂ ਆਉਣੀ।
ਜੀ
ਸੋ ਇਹ ਹੁਣ ਇਸ ਵੇਲੇ ਜੋ ਵੀ ਤੁਹਾਨੂੰ ਪਤਾ ਹੀ ਆ, ਉਹ ਇਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਦੇਖੋ ਜੀ, ਸਾਮ ਦਾਮ ਦੰਡ ਭੇਦ ਜੋ ਵੀ ਆਉਂਦਾ ਕੰਮ ਉਹ ਪਾਰ ਹੀ ਆ, ਬਸ ਹਰ ਹਾਲ ਦੇ ਵਿੱਚ ਅਸੀਂ ਜਿੱਤਣਾ। ਇਹ ਹੁੰਦਾ ਜੀ ਸਾਮ ਦਾਮ ਦੰਡ ਭੇਦ ਜੋ ਤੁਸੀਂ ਦੇਖ ਰਹੇ ਹੋ। ਖੈਰ, ਇੱਧਰ ਰਵਜੋਤ ਸਿੰਘ ਕਹਿ ਰਹੇ ਨੇ ਕਿ ਅਸੀਂ ਤਿਆਰ ਹਾਂ, ਇਕੱਤੀ ਦਸੰਬਰ ਤੋਂ ਪਹਿਲਾਂ ਖਤਮ ਕਰ ਦਿਆਂਗੇ ਕੰਮ, ਮਤਲਬ ਕਿ ਸਾਰਾ ਕੰਮ ਡਨ ਕਰ ਦਿਆਂਗੇ, ਤੇ ਉਸ ਤੋਂ ਬਾਅਦ ਇਹ ਵੋਟਾਂ ਜਿਹੜੀਆਂ ਉਹ ਆਪਾਂ ਨੂੰ ਚੁਣਾਵੀ ਵਰੇ ਸ਼ੁਰੂ ਹੋਣ ਤੱਕ ਦਿਖਾਈ ਦੇਣਗੀਆਂ। ਜੀ
ਜੀ। ਇਸੇ ਦੇ ਨਾਲ ਜੇਕਰ ਅਗਲੀ ਗੱਲ ਤੇ ਆਪਾਂ ਆਈਏ ਤਾਂ ਉਧਰ ਅਰਵਿੰਦ ਕੇਜਰੀਵਾਲ ਦੀ ਇੱਕ ਹੋਰ ਕੋਠੀ ਦੇ ਚਰਚੇ ਨੇ, ਪਰ ਇਸ ਵਾਰ ਗੱਲ ਚੰਡੀਗੜ੍ਹ ਆ ਕੇ ਪਹੁੰਚੀ ਹੈ। ਸੈਟਲਾਈਟ ਇਮੇਜ ਘੁੰਮ ਰਹੀ ਹੈ ਜੀ ਇੱਕ, ਕੀ ਹੈ ਜੀ ਸਾਰਾ ਮਾਜਰਾ?
ਮੈਨੂੰ ਟੈਲੀਵਿਜ਼ਨ ਲੈ ਦੇਵੇ ਤਸਵੀਰਾਂ ਬੋਲਦੀਆਂ। ਹੁਣ ਟੈਲੀਵਿਜ਼ਨ ਦੀ ਕੀ ਲੋੜ ਆ?
ਹੂੰ
ਬਹੁਤੇ ਘਰਾਂ ਚੋਂ ਟੈਲੀਫੋਨ ਜਿਹੜਾ ਟੈਲੀਵਿਜ਼ਨ ਮੁੱਕ ਚੁੱਕਾ ਹੈ ਤੇ ਉਹਦੀ ਜਗ੍ਹਾ ਤੇ ਟੈਲੀਫੋਨ ਹੀ ਚੱਲਦਾ, ਕਿਉਂਕਿ ਉਹਦੇ ਨਾਲ ਸਾਰਾ ਕੁਝ ਚੱਲ ਪੈਂਦਾ, ਓ ਟੀ ਟੀ ਵਗੈਰਾ, ਲਾਈਵ ਵਗੈਰਾ। ਤੇ ਜੇ ਟੈਲੀਵਿਜ਼ਨ ਕਿਤੇ ਰੱਖਣੇ ਵੀ ਪੈਣ, ਅੱਜ ਕੱਲ੍ਹ ਉਹ ਸਮਾਰਟ ਬਣ ਗਏ ਨੇ ਟੈਲੀਵਿਜ਼ਨ ਵੀ। ਟੈਲੀਵਿਜ਼ਨ ਦੇ ਵਿੱਚ ਉਹੀ ਫੋਟੋ ਆਉਂਦੇ ਆ ਜਿਹੜੇ ਕਿ ਮੋਬਾਈਲ ਦੇ ਵਿੱਚ ਸੈੱਟ ਕਰਕੇ ਚਲਾ ਦਿੱਤੇ ਜਾਂਦੇ, ਯਾਨੀ ਜ਼ਮਾਨਾ ਬਦਲ ਗਿਆ। ਉਧਰੋਂ ਹੁਣ ਸੈਟੇਲਾਈਟ ਤਸਵੀਰਾਂ ਆ ਜਾਂਦੀਆਂ, ਬੰਦਾ ਕਿਤੇ ਬੈਠਾ ਹੈ, ਕੋਈ ਬੰਦਾ ਕਿਤੇ ਰਹਿ ਰਿਹਾ, ਉਹਦੇ ਸਾਰੇ ਪਤੇ ਟਿਕਾਣੇ ਲੱਭ ਲਏ ਜਾਂਦੇ ਆ। ਜਿਵੇਂ ਤੁਹਾਨੂੰ ਪਤਾ ਹੀ ਆ, ਅਗਲਿਆਂ ਲਦੇਨ ਲੱਭ ਲਿਆ ਹੈ। ਤਾਂ ਬਹਰਹਾਲ ਗੱਲ ਇਹ ਆ ਕਿ ਅੱਜ ਭਾਰਤੀ ਜਨਤਾ ਪਾਰਟੀ ਚੰਡੀਗੜ੍ਹ ਦੀ ਜਿਹੜੀ ਇਕਾਈ ਆ, ਉਹਨਾਂ ਦੇ ਓਫੀਸ਼ੀਅਲ ਅਕਾਊਂਟ ਤੋਂ ਤਸਵੀਰਾਂ ਜਿਹੜੀਆਂ ਨੇ ਉਹ ਅਪਲੋਡ ਕੀਤੀਆਂ ਗਈਆਂ।
ਜੀ
ਇਸ ਤੋਂ ਬਾਅਦ ਸਵਾਤੀ ਮਾਲੀਵਾਲ ਨੇ ਵੀ ਇਹ ਤਸਵੀਰਾਂ ਜਿਹੜੀਆਂ ਨੇ ਉਹ ਨਸ਼ਰ ਕੀਤੀਆਂ। ਦੇਖੋ ਗੱਲ ਕੀ ਆ, ਇਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੇ ਜਿਹੜਾ ਦਿੱਲੀ ਵਾਲਾ ਸ਼ੀਸ਼ ਮਹਿਲ ਛੱਡਿਆ ਸੀਗਾ, ਉਸ ਛੱਡੇ ਹੋਏ ਸ਼ੀਸ਼ ਮਹਿਲ ਤੋਂ ਬਾਅਦ ਇੱਕ ਸ਼ੀਸ਼ ਮਹਿਲ ਦਾ ਹੋਰ ਜੁਗਾੜ ਹੋ ਗਿਆ। ਉਹ ਜਿਵੇਂ ਹਾਕਮ ਸੂਫੀ ਨੇ ਕਿਹਾ ਸੀਗਾ ਨਾ, ਕਿੱਥੇ ਲਾਏ ਨੇ ਸੱਜਣਾ ਡੇਰੇ, ਕਿਉਂ ਭੁੱਲ ਗਿਆ ਪਾਉਣੇ ਫੇਰੇ, ਕਿੱਥੇ ਲਾਏ ਨੇ ਸੱਜਣਾ ਡੇਰੇ।
ਜੀ
ਇਹਨਾਂ ਨੇ ਆਖਿਆ ਕਿ ਸੱਜਣ ਦਾ ਤੇ ਪਤਾ ਨਹੀਂ ਕਿੱਥੇ ਡੇਰੇ ਲਾਏ ਨੇ, ਪਰ ਅਰਵਿੰਦ ਕੇਜਰੀਵਾਲ ਦੇ ਡੇਰੇ ਤੁਹਾਨੂੰ ਅਸੀਂ ਦੱਸ ਦਿੰਨੇ ਆ ਕਿ ਦਿੱਲੀ ਵਾਲਾ ਸ਼ੀਸ਼ ਮਹਿਲ ਛੱਡਣ ਤੋਂ ਬਾਅਦ ਅੱਜ ਕੱਲ੍ਹ ਜਨਾਬ ਸੈਕਟਰ ਦੋ, ਸੈਕਟਰ ਦੋ ਚੰਡੀਗੜ੍ਹ ਦਾ ਸ਼ਾਇਦ ਗੁਰਪ੍ਰੀਤ ਤੁਸੀਂ ਦੇਖਿਆ ਹੋਵੇ, ਤਾਂ ਸੈਕਟਰ ਦੋ ਸੀਐਮ ਦੀ ਜਿਹੜੀ ਰਿਹਾਇਸ਼ ਆ ਉਸ ਨੂੰ ਸੈਕਟਰ ਦੋ ਵਾਲਾ ਕੋਟਾ ਕਹਿ ਦਿੱਤਾ ਜਾਂਦਾ ਕਿ ਜਿਹਦੇ ਵਿੱਚ ਸੀਐਮ ਪੂਲ ਦੀਆਂ ਜਿਹੜੀਆਂ ਨੇ ਕੋਠੀਆਂ ਆ ਜਾਂਦੀਆਂ ਨੇ। ਤਾਂ ਉਸੇ ਹੀ ਪੂਲ ਦੇ ਵਿੱਚੋਂ ਕਹਿੰਦੇ ਆ ਕਿ ਇੱਕ ਕੋਠੀ ਜਿਹੜੀ ਆ, ਜਿਹੜੀ ਕਿ ਆ ਬਹੁਤ ਲਗਜ਼ਰੀ ਕੋਠੀ ਆ ਤੇ ਜਿਹਨੂੰ ਮਤਲਬ ਕਿ ਸਾਰੀਆਂ ਸਹੂਲਤਾਂ ਦੇ ਨਾਲ ਲੈਸ ਕੀਤਾ ਗਿਆ, ਜਿਹੜੀ ਕਿ ਕਈ ਕਿੱਲਿਆਂ ਦੇ ਵਿੱਚ ਫੈਲਰੀ ਹੋਈ ਆ, ਉਹਦੇ 'ਚ ਹੁਣ ਅਰਵਿੰਦ ਕੇਜਰੀਵਾਲ ਦਾ ਵਾਸਾ ਹੈ।
ਜੀ।
ਤਾਂ ਗੱਲ ਦੇਖੋ ਇਹ ਆ ਕਿ ਕੁਝ ਸਮਾਂ ਪਹਿਲਾਂ ਮੈਂ ਗਿਆ ਸਾਂ ਮੋਹਾਲੀ, ਜਿੱਥੇ ਮੁੱਖ ਮੰਤਰੀ ਸਾਹਿਬ ਦਾਖਲ ਨੇ, ਉਸ ਹਸਪਤਾਲ ਦੇ ਦਾਖਲ ਸੀ, ਉਸ ਹਸਪਤਾਲ ਦੇ ਬਿਲਕੁਲ ਲਾਗੇ ਨਾ ਇੱਕ ਭਵਨ ਆ, ਸਰਕਾਰ ਦਾ ਭਵਨ ਹੈ।
ਹੂੰ। ਜੀ। ਜੀ। ਜੀ।
ਮੈਂ ਅੱਗੇ ਵੀ ਸ਼ਾਇਦ ਤੁਹਾਨੂੰ ਗੱਲ ਦੱਸੀ ਸੀ ਕਿ ਉਸ ਭਵਨ ਦੇ ਵਿੱਚ ਅਰਵਿੰਦ ਕੇਜਰੀਵਾਲ ਠਹਿਰਦੇ ਰਹੇ। ਜਿਹੜਾ ਕਿ ਰਸਤਾ ਆਮ ਲੋਕਾਂ ਲਈ ਚੱਲਦਾ ਹੁੰਦਾ ਸੀ, ਉਸ ਨੂੰ ਬਲੌਕ ਕੀਤਾ ਗਿਆ ਸੀਗਾ ਬੈਰੀਕੇਡਿੰਗ ਦੇ ਜ਼ਰੀਏ। ਜਦੋਂ ਮੈਂ ਪੁੱਛਿਆ ਕਿ ਇਹ ਕੀ ਆ ਬਈ, ਕਿਉਂਕਿ ਮੈਂ ਉੱਥੇ ਜਾਂਦਾ ਰਹਿਣਾ, ਕਿ ਹਾਂ ਰਸਤਾ ਕਾਹਤੋਂ ਬੰਦ ਕੀਤਾ, ਤੇ ਉਹਨਾਂ ਨੇ ਦੱਸਿਆ ਕਿ ਇੱਥੇ ਜਨਾਬ ਹੋਰੀ ਰਾਤ ਨੂੰ ਆ ਕੇ ਰਾਤ ਕਟੀਆ ਕਰਦੇ ਆ। ਕੁਝ ਤਾਂ ਹੁੰਦੇ ਨਾ ਕਿ ਤੇਰੀ ਨਗਰੀ ਦੇ ਵਿੱਚ ਜੂਨ ਗੁਜ਼ਾਰਾ ਕਰਦੇ ਆ ਸੱਜਣਾ, ਵੀ ਦਿਨ ਕੱਟੀਆਂ ਕਰਦੇ ਆ, ਇਹ ਰਾਤ ਕੱਟੀਆਂ ਕਰਦੇ ਸਨ। ਤਾਂ ਉੱਥੋਂ ਸ਼ਾਇਦ ਇਹਨਾਂ ਨੂੰ ਇਉਂ ਲੱਗਿਆ ਕਿ ਬਈ ਇਹ ਟਿਕਾਣਾ ਆਰਜ਼ੀ ਜਾਂ ਕੋਈ ਪੱਕਾ ਰਿਹਾਇਸ਼ੀ ਟਿਕਾਣਾ ਹੋਣਾ ਚਾਹੀਦਾ।
ਜੀ।
ਤਾਂ ਹੁਣ ਫਿਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਹੁਣ ਤੱਕ ਆਮ ਆਦਮੀ ਪਾਰਟੀ ਦਾ ਕੋਈ ਇਹਦੇ ਤੇ ਪ੍ਰਤੀਕਰਮ ਨਹੀਂ ਆਇਆ, ਪਰ ਗੱਲ ਤੇ ਇਹੋ ਆ ਕਿ ਤੁਸੀਂ ਵੇਖੋ, ਜੇ ਆਪਾਂ ਗੁਰਪ੍ਰੀਤ ਜੀ ਦੇਖੀਏ ਤਾਂ ਦਿੱਲੀ ਦੇ ਵਿੱਚ ਇਹਨਾਂ ਨੂੰ ਬੰਗਲਾ ਛੱਡਣਾ ਪਿਆ ਸੀਗਾ, ਤਾਂ ਨਾਲ ਦੀ ਨਾਲ ਇਹਨਾਂ ਨੇ ਇੱਕ ਐਮਪੀ ਤੋਂ ਬੰਗਲਾ ਖਾਲੀ ਕਰਾ ਲਿਆ, ਯਾਦ ਹੈ ਤੁਹਾਨੂੰ?
ਜੀ, ਜੀ।
ਉੱਪਰੋਂ ਹੋਇਆ ਕੀ ਕਿ ਬਤੌਰ ਕੌਮੀ ਪਾਰਟੀ, ਕਿਉਂਕਿ ਇਹਨਾਂ ਨੂੰ ਦਰਜਾ ਮਿਲ ਚੁੱਕਾ ਬਤੌਰ ਕੌਮੀ ਪਾਰਟੀ ਦੇ ਕਨਵੀਨਰ, ਇਹਨਾਂ ਨੂੰ ਕੋਰਟ ਦੇ ਰਾਹੀਂ ਇੱਕ ਬੰਗਲਾ ਮਿਲ ਗਿਆ, ਤੁਹਾਨੂੰ ਯਾਦ ਹੋਣਾ ਵੀ ਉਹ ਵੀ ਸਾਰਾ ਕੁਝ ਮਿਲ ਗਿਆ ਇਹਨਾਂ ਨੂੰ।
ਜੀ। ਜੀ, ਜੀ।
ਦੋ ਤੇ ਤੀਸਰਾ ਹੁਣ ਇਹ ਤੇ ਹੈਗੇ ਕੀ ਹੈ ਸਾਹਿਬ? ਕੁਝ ਵੀ ਨਹੀਂ।
ਜੀ।
ਸੰਵਿਧਾਨਿਕ ਤੌਰ ਤੇ ਅਹੁਦਾ ਕੀ ਆ? ਕੁਛ ਨਹੀਂ, ਨਥਿੰਗ। ਪਰ ਹੁਣ ਇਹ ਮਾਨ ਸਾਹਿਬ ਨੂੰ ਦੱਸਣਾ ਚਾਹੀਦਾ। ਮਾਨ ਸਾਹਿਬ ਕੀ ਕਰਨ ਕਿ ਪੱਤਰਕਾਰਾਂ ਨੂੰ ਬੁਲਾ ਲੈਣ। ਪੱਤਰਕਾਰ ਇਹ ਨਹੀਂ ਕਿ ਜਿਹੜੇ ਉਹਨਾਂ ਦੇ ਕੋਲ ਬਹਿੰਦੇ ਹੀ ਆ ਉਹਨਾਂ ਨੂੰ ਲੈ ਜਾਣ, ਪੱਤਰਕਾਰਾਂ ਨੂੰ ਪੰਜਾਬ ਦੇ ਵਿੱਚੋਂ ਸੱਦਾ ਦੇ ਦੇਣ ਕਿ ਜਿੰਨੇ ਵੀ ਆਉਣਾ ਬਈ ਆ ਜਾਓ, ਮੈਂ ਤੁਹਾਨੂੰ ਸਾਰੀਆਂ ਆਪਣੀਆਂ ਕੋਠੀਆਂ ਦਿਖਾ ਦਿੰਦਾ ਕਿ ਕਿੱਥੇ ਕੌਣ ਕੀ ਰਹਿੰਦਾ।
ਜੀ।
ਕੀ ਇਦਾਂ ਦਾ ਕੋਈ ਵਿਜ਼ਿਟ ਕਰਵਾਇਆ ਜਾ ਸਕਦਾ?
ਜੀ।
ਨਹੀਂ। ਕੀ ਆਰਟੀਆਈ ਰਾਹੀਂ ਜਾਣਕਾਰੀ ਦਿੱਤੀ ਜਾ ਸਕਦੀ ਹੈ ਕਿ ਪਰਮਾਨੈਂਟਲੀ ਇਸ ਵੇਲੇ ਕੌਣ ਕੌਣ ਕਿਹੜੀ ਕਿਹੜੀ ਕੋਠੀ 'ਚ ਰਹਿ ਰਿਹਾ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਇਹ ਵੀ ਚਰਚਾ ਸੁਣੀ ਕਿ ਇੱਕ ਮੰਤਰੀ ਇੱਕ ਮੰਤਰੀ ਤੋਂ ਕੋਠੀ ਜਿਹੜੀ ਹੈ ਸਿਸੋਦੀਆ ਨੇ ਖਾਲੀ ਕਰਵਾ ਲਈ ਸੀ। ਮੈਂ ਕਿਹਾ ਹਟ ਪਿੱਛੇ, ਹਟ ਪਿੱਛੇ, ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਤਾਂ ਮਤਲਬ ਇਹ ਜਿਹੜਾ ਕੋਠੀਆਂ ਵਾਲਾ ਕੰਮ ਚੱਲਦਾ ਹੈ, ਮਤਲਬ ਕਿ ਇੱਦਾਂ ਲੱਗਦਾ ਕਿ ਜਿਹੜਾ ਕੋਈ ਇਹਨਾਂ ਦਾ ਐਮਪੀ ਐਮਐਲਏ ਆਪਦੀ ਕੋਠੀ ਜਿਹੜੀ ਉਹਨੂੰ ਅਲਾਟ ਹੋਈ ਆ ਉਹ ਵਰਤੀ ਜਾਂਦਾ, ਉਹ ਕਹਿ ਸਕਦਾ ਇੱਕ ਤਰ੍ਹਾਂ ਨਾਲ ਕਿ ਮੈਂ ਤੇ ਨਾਲ ਐਕਸਟਰਾ ਪੱਚੀ ਕਿੱਲਿਆਂ ਦਾ ਕਬਜ਼ਾ ਲਿਆ, ਵੀ ਜਾਨੀ ਮੈਂ ਆਪਦੀ ਕੋਠੀ ਬਚਾ ਕੇ ਚੱਲ ਰਿਹਾ ਤਾਂ ਸਮਝੋ ਕਿ ਮੈਂ ਪੱਚੀ ਕਿੱਲਿਆਂ ਦਾ ਕਬਜ਼ਾ ਹੀ ਜਿੱਤਿਆ ਹੋਇਆ।
ਜੀ।
ਤੇ ਖੋਹ ਲੈਂਦੇ ਨੇ ਜਨਾਬ।
ਹੂੰ।
ਜੀ ਜੀ।
ਤਾਂ ਇਸ ਕਰਕੇ ਹੁਣ ਇਹਨਾਂ ਵਾਸਤੇ ਇਹ ਸਵਾਲ ਰਹੇਗਾ ਕਿ ਜੋ ਉਹਨਾਂ ਦਾ ਦਾਅਵਾ ਹੈ ਕਿ ਕੀ ਉਹਦੇ ਵਿੱਚ ਸੱਚਾਈ ਹੈ, ਸੱਤਿਅਤਾ ਹੈ, ਜਾਂ ਫਿਰ ਇਹ ਖਾਮੋਸ਼ੀ ਧਾਰ ਜਾਣਗੇ, ਤੇ ਖਾਮੋਸ਼ੀ ਆਪਣੇ ਆਪ ਦੇ ਵਿੱਚ ਕਈ ਵਾਰ ਚੀਕ ਚੀਕ ਕੇ ਜਵਾਬ ਹੁੰਦੀ ਆ।
ਜੀ। ਅਗਲੀ ਖਬਰ ਦੇ ਵੱਲ ਜੇਕਰ ਵਧੀਏ ਤਾਂ ਉਧਰ ਭੁੱਲਰ ਦਾ ਰਿਮਾਂਡ ਫਿਰ ਨਹੀਂ ਮੰਗਿਆ ਗਿਆ, ਹੁਣ ਦੁਬਾਰਾ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਜੀ ਉਹਨੂੰ।
ਨਹੀਂ, ਨਿਆਂਇਕ ਹਿਰਾਸਤ ਦੇ ਵਿੱਚ ਤੇ ਗੁਰਪ੍ਰੀਤ ਸੀਗਾ ਨਾ, ਜੁਡੀਸ਼ੀਅਲ ਕਸਟਡੀ ਦੇ ਵਿੱਚ ਤੇ ਉਦਣ ਹੀ ਹੋ ਗਿਆ ਨਾ ਜਿੱਦਣ ਇਸ ਦੀ ਅਰੈਸਟ ਪਈ ਤੇ ਰਿਮਾਂਡ ਮੰਗਿਆ ਨਾ ਕੋਰਟ ਨੇ, ਮਤਲਬ ਕਿ ਜਦੋਂ ਰਿਮਾਂਡ ਮੰਗਿਆ ਹੀ ਨਾ ਤੇ ਦਿੱਤਾ ਨਹੀਂ, ਤਾਂ ਫਿਰ ਸੁਭਾਵਕ ਹੈ ਕਿ ਜੇਲ੍ਹ ਦੇ ਵਿੱਚ, ਬੁੜੇਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ।
ਜੀ ਜੀ। ਜੀ। ਜੀ।
ਪਰ ਵੱਡੀ ਖਬਰ, ਬ੍ਰੇਕਿੰਗ ਖਬਰ ਹੁਣ ਇਹ ਆ ਰਹੀ ਆ ਕਿ ਪੰਜਾਬ ਵਿਜੀਲੈਂਸ ਬਿਊਰੋ ਨੇ, ਯਾਨੀ ਵਿਜੀਲੈਂਸ ਨੇ ਮੁਕੱਦਮਾ ਦਰਜ ਕਰ ਲਿਆ ਹੈ ਤੇ ਜੇਲ੍ਹ ਦੇ ਵਿੱਚ ਜਾ ਕੇ ਪੁੱਛਦੇ ਪੁੱਛਤਾਛ ਕਰੇਗੀ।
ਜੀ। ਜੀ।
ਯਾਨੀ ਇਹ ਵੱਡੀ ਖਬਰ ਹੈ ਇਸ ਵੇਲੇ ਦੀ, ਗ੍ਰਿਫਤਾਰ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਕਿ ਪੰਜਾਬ ਵਿਜੀਲੈਂਸ ਬਿਊਰੋ ਜੇਲ੍ਹ ਦੇ ਵਿੱਚ ਜਾਵੇਗਾ ਤੇ ਜਾ ਕੇ ਪੁੱਛਗਿੱਛ ਕਰੇਗਾ। ਮੋਹਾਲੀ ਕੋਰਟ ਨੇ ਦੋ ਦਿਨ ਦੀ ਪਰਮਿਸ਼ਨ ਵੀ ਦੇ ਦਿੱਤੀ ਹੈ।
ਜੀ।
ਗੁਰਪ੍ਰੀਤ ਜੀ, ਵੱਡੀਆਂ ਖਬਰਾਂ ਆ ਰਹੀਆਂ, ਕਿਉਂਕਿ ਵਿਜੀਲੈਂਸ ਵੱਲੋਂ ਕੋਰਟ ਦੇ ਵਿੱਚ ਪਟੀਸ਼ਨ ਫਾਈਲ ਕੀਤੀ ਗਈ ਸੀਗੀ।
ਹੂੰ। ਜੀ।
ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕਰ ਲਿਆ, ਮਤਲਬ ਕਿ ਗਰਾਰੀ ਤਾਂ ਫਸ ਗਈ ਆ।
ਫਸ ਗਈ।
ਹੁਣ ਇਹ ਆਪਣੇ ਆਪ ਦੇ ਵਿੱਚ ਵੇਖੀਏ ਕਿ ਸੀਬੀਆਈ ਤੇ ਹਾਲੇ ਕ੍ਰਿਸ਼ਾਨੂ ਨੂੰ ਰਿਮਾਂਡ ਤੇ ਲਈ ਫਿਰਦੀ ਸੀਗੀ। ਚਲੋ ਅੱਜ ਪੇਸ਼ੀ ਹੋਈ ਭੁੱਲਰ ਦੀ, ਤਾਂ ਜਿਹੜੇ ਇਹਨਾਂ ਦੇ ਵਕੀਲ ਸਾਹਿਬ ਸੀ ਉਹਨਾਂ ਨੇ ਜਾ ਕੇ ਕਿਹਾ ਕਿ ਦੇਖੋ, ਜਦੋਂ ਭੁੱਲਰ ਸਾਹਿਬ ਸਾਡੇ ਜਿਹੜੇ ਆ ਨਾ, ਉਹ ਨੌਕਰੀ 'ਚ ਨਹੀਂ ਸੀ ਆਏ, ਪ੍ਰਾਪਰਟੀ ਤੇ ਉਦੋਂ ਦੀ ਆ ਇਹਨਾਂ ਦੇ ਕੋਲ, ਯਾਨੀ ਨੌਕਰੀ 'ਚ ਆਉਣ ਤੋਂ ਪਹਿਲਾਂ ਦੀ ਪ੍ਰਾਪਰਟੀ ਇਹ ਹੋਲਡ ਰੱਖਦੇ ਨੇ, ਹੋਲਡ ਕਰਦੇ ਨੇ, ਓਨਰਸ਼ਿਪ ਹੈ ਇਹਨਾਂ ਦੇ ਕੋਲ। ਤੇ ਨਾਲ ਕਿਹਾ ਕਿ ਜੋ ਸੋਸ਼ਲ ਮੀਡੀਆ ਤੇ ਉਹਨਾਂ ਦੇ ਬਾਰੇ ਫੈਕਟ ਪੇਸ਼ ਕੀਤੇ ਜਾ ਰਹੇ, ਉਹਨਾਂ ਨੂੰ ਕੰਟਰੋਲ ਕੀਤਾ ਜਾਣਾ ਚਾਹੀਦਾ। ਮਤਲਬ ਕਿ ਸੋਸ਼ਲ ਮੀਡੀਆ ਤੇ ਹੁਣ ਜਿਹੜੇ ਫੈਕਟ ਆ ਉਹਨਾਂ ਨੂੰ ਵੀ ਕੰਟਰੋਲ ਕਰ ਲਓ। ਕੰਟਰੋਲ ਕਿਉਂ ਬਈ? ਕਾਊਂਟਰ ਕਰੋ ਤੁਸੀਂ, ਤੁਸੀਂ ਆਪਣੀ ਗੱਲ ਰੱਖੋ, ਸੋਸ਼ਲ ਮੀਡੀਆ ਦਾ ਗੱਲ ਕਿਉਂ ਘੁੱਟਣਾ?
ਜੀ।
ਇੱਥੇ ਤੇ ਸੱਚੀਆਂ ਵੀ ਹੁੰਦੀਆਂ, ਝੂਠੀਆਂ ਵੀ ਹੁੰਦੀਆਂ, ਲੋਕ ਸੱਚ ਵੀ ਬੋਲਦੇ ਨੇ, ਝੂਠ ਵੀ ਬੋਲਦੇ ਨੇ।
ਜੀ ਜੀ।
ਤੇ ਗੱਲ ਇਹ ਆ ਕਿ ਭਾਈ ਆਪੇ ਲੋਕ ਨਿਸਤਾਰਾ ਕਰਦੇ ਹੁੰਦੇ ਆ ਕਿ ਕਿਹੜੀ ਧਿਰ ਸੱਚ ਬੋਲਦੀ ਆ, ਕਿਹੜੀ ਧਿਰ ਝੂਠ ਬੋਲਦੀ ਆ। ਹੁਣ ਰਹੀ ਗੱਲ ਇਹ ਵਿਜੀਲੈਂਸ ਦੀ ਤੇ ਸੀਬੀਆਈ ਦੀ, ਕ੍ਰਿਸ਼ਾਨੂ ਨੂੰ ਇਹਨਾਂ ਨੇ ਰਿਮਾਂਡ ਤੇ ਲਿਆ, ਕ੍ਰਿਸ਼ਾਨੂ ਰਿਮਾਂਡ ਤੇ ਚੱਲ ਰਿਹਾ ਹੈ, ਵਿਜੀਲੈਂਸ ਨੇ ਰਿਮਾਂਡ ਲੈ ਵੀ ਲਿਆ ਇੱਕ ਤਰ੍ਹਾਂ ਨਾਲ, ਜਾ ਕੇ ਹੁਣ ਪੁੱਛ ਕੇ ਚ ਰਿਮਾਂਡ ਹੀ ਮਿਲ ਗਿਆ ਇੱਕ ਤਰ੍ਹਾਂ ਨਾਲ।
ਜੀ। ਜੀ ਜੀ।
ਇਹ ਕੀ ਕਹਾਣੀ ਜਿਹੜੀ ਆ, ਇਹ ਜਲੇਬੀ ਬਣ ਜਾਏਗੀ ਹੁਣ, ਕਿਉਂਕਿ ਜੇ ਸਿੱਧੀ ਕਹਾਣੀ ਹੁਣ ਆਪਾਂ ਕਿਹੜਾ ਕੋਈ ਅਣਜਾਣ ਹਾਂ ਗੁਰਪ੍ਰੀਤ ਜੀ, ਤੁਹਾਨੂੰ ਵੀ ਕਾਫੀ ਸਮਾਂ ਹੋ ਗਿਆ ਪੱਤਰਕਾਰਤਾ ਚ ਵਿਚਰਦੇ ਆ, ਛੋਟੀ ਜੀ ਕੋਈ ਰਿਕਵਰੀ ਹੋ ਜਾਵੇ ਉਹਦੇ ਵਿੱਚ ਵੀ ਦੋ ਚਾਰ ਦਿਨਾਂ ਦਾ ਇਹ ਰਿਮਾਂਡ ਮੰਗ ਲੈਂਦੇ ਨੇ, ਤੇ ਇੱਥੇ ਏਡੀ ਵੱਡੀ ਰਿਕਵਰੀ ਆ, ਸੀਬੀਆਈ ਰਿਮਾਂਡ ਕਿਉਂ ਨਹੀਂ ਲੈ ਰਹੀ?
ਜੀ। ਜੀ।
ਤੇ ਕ੍ਰਿਸ਼ਾਨੂ ਨੂੰ ਮੂੰਹ ਤੇ ਬਿਠਾ ਕੇ ਸਮਾਂ ਦੀ ਪੁੱਛਗਿੱਛ ਹੋ ਜਾਣੀ ਚਾਹੀਦੀ ਸੀ।
ਜੀ।
ਜਿੰਨਾ ਕੁ ਸਾਨੂੰ ਤਕਨੀਕੀ ਤੌਰ ਤੇ ਇਲਮ ਹੈ ਇਹਨਾਂ ਗੱਲਾਂ ਦਾ ਕਿ ਫੋਰੈਂਸਿਕ ਸਬੂਤ ਇਕੱਤਰ ਕਰਨ ਤੇ ਮੂੰਹ ਰੂਪੀ ਇੰਟਰੋਗੇਸ਼ਨ ਵਾਸਤੇ ਸਾਰਾ ਕੁਝ ਹੋਣਾ ਲਾਜ਼ਮੀ ਸੀ, ਤੇ ਜਦ ਨੂੰ ਇਹ ਸੀਬੀਆਈ ਰਿਮਾਂਡ ਹਾਸਲ ਕਰੇ ਤਦ ਨੂੰ ਕ੍ਰਿਸ਼ਾਨੂ ਦਾ ਸ਼ਾਇਦ ਰਿਮਾਂਡ ਖਤਮ ਹੋ ਜਾਵੇ।
ਜੀ।
ਪਰ ਵਿਜੀਲੈਂਸ ਹੁਣ ਇਹ ਨਾ ਦੋ ਦਿਨਾਂ ਦੇ ਵਿੱਚ ਪੁੱਛਗਿੱਛ ਕਰਕੇ ਕੀ ਕਰੇਗੀ? ਬੜਾ ਇੰਟਰਸਟਿੰਗ ਹੋ ਗਿਆ, ਬਹੁਤ ਹੀ ਇੰਟਰਸਟਿੰਗ ਹੋ ਗਿਆ ਗੁਰਪ੍ਰੀਤ, ਇਹ ਮਾਮਲਾ। ਸਮਝ ਨਹੀਂ ਆ ਰਹੀ ਕਿ ਉਹ ਕਿਸ ਕਰਵਟ ਬੈਠੇਗਾ।
ਜੀ।
ਪਰ ਇਸ ਦਰਮਿਆਨ ਕੁਝ ਜਿਹੜੇ ਅਫਸਰ ਆ ਉਹ ਬੇਚੈਨ ਆ, ਮੁਝੇ ਨੀਂਦ ਨਾ ਆਏ, ਮੁਝੇ ਚੈਨ ਨਾ ਆਏ, ਕੋਈ ਜਾਏ ਜ਼ਰਾ ਢੂੰਡ ਕੇ ਲਾਏ। ਤਾਂ ਦੂਜੇ ਪਾਸਿਓਂ ਇਹ ਵੀ ਖਬਰਾਂ ਆ ਰਹੀਆਂ
ਜੀ ਸਰ।
ਵਿੱਚ ਇਹੋ ਗੱਲ ਵੇਖਣ ਵਾਲੀ ਆ ਕਿ ਭਾਈ ਸੀਬੀਆਈ ਇਧਰੋਂ ਰਿਮਾਂਡ ਤੇ ਕ੍ਰਿਸ਼ਾਨੂ ਨੂੰ ਲੈ ਕੇ ਚੱਲ ਰਹੀ ਹੈ ਤੇ ਉਧਰੋਂ ਵਿਜੀਲੈਂਸ ਨੇ ਦੋ ਦਿਨ ਪੁੱਛਗਿੱਛ ਕਰਨੀ ਆ। ਤਾਂ ਹੁਣ ਗੱਲ ਤੇ ਇਹ ਆ ਕਿ ਕੀ ਇਹ ਕਹਾਣੀ ਜਿਹੜੀ ਆ ਉਹ ਇੱਥੇ ਹੀ ਠੱਪੀ ਜਾਏਗੀ ਜਾਂ ਅੱਗੇ ਇਹ ਟੋਰਨਗੇ? ਤੇ ਜੇ ਅੱਗੇ ਟੁਰਦੀ ਆ ਤਾਂ ਮੇਰੇ ਖਿਆਲ ਦੇ ਨਾਲ ਇਹ ਕਹਾਣੀ ਬਹੁਤ ਅੱਗੇ ਤੱਕ ਜਾਣ ਦੀ ਸੰਭਾਵਨਾ ਹੈਗੀ ਆ।
ਜੀ।
ਪਰ ਸਮਝੋਂ ਬਾਹਰ ਆ, ਕਾਨੂੰਨੀ ਮਾਹਰ ਵੀ ਹੈਰਾਨ ਆ ਕਿ ਸੀਬੀਆਈ ਨੇ ਐਡੀ ਵੱਡੀ ਰਿਕਵਰੀ, ਐਡੇ ਵੱਡੇ ਦਾਅਵੇ ਕਰਨ ਉਪਰੰਤ ਰਿਮਾਂਡ ਹੀ ਨਹੀਂ ਮੰਗਿਆ ਹੁਣ ਤੱਕ। ਇਹ ਕਮਾਲ ਦੀਆਂ ਗੱਲਾਂ।
ਜੀ, ਇਹ ਕਮਾਲ ਦੀ ਗੱਲ ਤਾਂ ਜ਼ਰੂਰ ਹੈ ਕਿ ਐਡੀ ਵੱਡੀ ਰਿਕਵਰੀ ਹੋਵੇ ਤੇ ਬਸ ਇੰਨਾ ਕੁ ਪੁੱਛਗਿੱਛ ਕਰਨੀ ਸੀ। ਅੱਗੇ ਚੱਲਦੇ ਹਾਂ, ਉਧਰ ਲੁਧਿਆਣੇ ਦੇ ਵਿੱਚ ਇੱਕ ਕਬੱਡੀ ਖਿਡਾਰੀ ਦਾ ਕਤਲ ਹੋਇਆ ਤੇ ਇਹ ਕਤਲ ਵੀ ਕਹਿੰਦੇ ਐਸਐਸਪੀ ਦਫ਼ਤਰ ਦੇ ਬਹੁਤ ਨਜ਼ਦੀਕ ਹੋਇਆ। ਕੀ ਸੀ ਸਾਰਾ ਮਾਜਰਾ ਕਬੱਡੀ ਖਿਡਾਰੀ ਦਾ ਕਤਲ ਹੋ ਜਾਣ ਪਿੱਛੇ?
ਆ ਦੇਖੋ, ਮਾਮਲਾ ਤੇ ਇਹ ਰੰਜਿਸ਼ ਦਾ ਹੀ ਦੱਸਿਆ ਜਾ ਰਿਹਾ ਹੈ ਗੁਰਪ੍ਰੀਤ, ਮਾਮਲਾ ਇਹ ਰੰਜਿਸ਼ ਦਾ ਸੀਗਾ। ਪਰ ਜਿਹੜਾ ਐਸਐਸਪੀ ਆਫਿਸ ਆ ਉਹ ਇੱਥੋਂ ਕੋਈ ਢਾਈ ਕੁ ਤਿੰਨ ਸੌ ਕਿਲੋਮੀਟਰ ਕਹਿ ਦੇਣ ਲੱਗਾ ਸੀ, ਢਾਈ ਤਿੰਨ ਸੌ ਮੀਟਰ ਹੀ ਆ, ਕੋਈ ਜ਼ਿਆਦਾ ਦੂਰ ਨਹੀਂ।
ਜੀ। ਜੀ।
ਤੇ ਜੋ ਪ੍ਰਤੱਖਦਰਸ਼ੀ ਆ ਜਾਂ ਮੀਡੀਆ ਰਿਪੋਰਟਾਂ ਨੇ, ਉਹ ਕਹਿੰਦੇ ਕਿ ਹਮਲਾਵਰ ਜਿਹੜੇ ਆ ਦੋ ਗੱਡੀਆਂ 'ਚ ਆਏ ਸੀ, ਜਦ ਕਿ ਕਬੱਡੀ ਖਿਡਾਰੀ ਜਿਹੜਾ ਸੀ ਉਹ ਆਪਣੀ ਕਾਰ ਦੇ ਵਿੱਚ ਸੀ।
ਜੀ।
ਪਾਰਕਿੰਗ ਦੇ ਵਿੱਚ ਖਿਡਾਰੀ ਦੀ ਕਾਰ ਜਿਹੜੀ ਸੀ ਉਹ ਦੋਸ਼ੀਆਂ ਦੀ ਗੱਡੀ ਦੇ ਨਾਲ ਕਿਤੇ ਟਕਰਾ ਗਈ ਤੇ ਜਿਹਦੇ ਚੱਲਦਿਆਂ ਵਿਵਾਦ ਹੋਇਆ ਤੇ ਦੋਨਾਂ ਕਾਰਾਂ ਦੇ ਵਿੱਚ ਸੱਤ ਅੱਠ ਜਿਹੜੇ ਇਹ ਨੌਜਵਾਨ ਸਵਾਰ ਸੀ, ਇਹਨਾਂ ਨੇ ਇਸ ਕਬੱਡੀ ਖਿਡਾਰੀ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ।
ਜੀ।
ਕਰੀਬ ਦੱਸਦੇ ਆ ਕਿ ਵੀਹ ਮਿੰਟ ਤੱਕ ਕੁੱਟਦੇ ਰਹੇ ਨੇ।
ਤੇ ਆਖਿਰ ਦੇ ਵਿੱਚ ਜਾਂਦੇ ਹੋਏ ਇੱਕ ਨੌਜਵਾਨ ਨੇ ਆਪਣੀ ਪਿਸਟਲ ਕੱਢੀ ਆ ਤੇ ਛਾਤੀ ਦੇ ਵਿੱਚ ਗੋਲੀ ਮਾਰ ਦਿੱਤੀ ਤੇ ਮੌਕੇ ਤੋਂ ਸਾਰੇ ਫਰਾਰ ਹੋ ਗਏ ਨੇ।
ਹੂੰ।
ਪਛਾਣ ਮ੍ਰਿਤਕ ਦੀ ਜਿਹੜੀ ਹੈ ਉਹ ਤੇਈ ਸਾਲਾ ਤੇਜਪਾਲ ਦੇ ਰੂਪ ਦੇ ਵਿੱਚ ਹੋਈ ਹੈ, ਜਿਹੜਾ ਗਿੱਦੜਵਿੰਡੀ ਪਿੰਡ ਦਾ ਰਹਿਣ ਵਾਲਾ ਆ ਤੇ ਜ਼ਿਲ੍ਹਾ ਪੱਧਰੀ ਸਰਕਲ ਕਬੱਡੀ ਦੇ ਕਈ ਟੂਰਨਾਮੈਂਟ ਖੇਡ ਚੁੱਕਾ, ਮਤਲਬ ਕਿ ਲੋਕਲ ਪੱਧਰ ਦੇ ਜਿਹੜੇ ਟੂਰਨਾਮੈਂਟ ਹੁੰਦੇ ਆ ਉਹ ਖੇਡ ਚੁੱਕਾ।
ਹੂੰ।
ਸਰਕਲ ਸਰਕਲ ਸਟਾਈਲ ਹੁੰਦੀ ਹੈ ਜਿਹੜੀ ਆਪਾਂ ਓਪਨ ਕਬੱਡੀ ਜਿਹਨੂੰ ਕਹਿ ਦਿੰਦੇ ਆ। ਤੇ ਦੂਜੇ ਪਾਸੇ ਜਿਹੜੇ ਐਸਐਸਪੀ ਅੰਕੁਰ ਗੁਪਤਾ ਨੇ, ਨੌਜਵਾਨ ਇਹ ਵੀ ਆਫੀਸਰ ਹੈ, ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਦੁਪਹਿਰ ਦੋ ਵੱਜ ਕੇ ਪੰਜਾਹ ਮਿੰਟ ਦੇ ਕਰੀਬ ਜਗਰਾਉਂ ਦੇ ਹਰੀ ਸਿੰਘ ਰੋਡ ਤੇ ਦੋ ਲੜਕੇ ਤੇਜਪਾਲ ਸਿੰਘ ਤੇ ਹਨੀ ਦੀ ਫਾਈਟ ਹੋਈ ਆ,
ਜੀ।
ਜਿਹਦੇ ਵਿੱਚ ਤੇਜਪਾਲ ਨੂੰ ਗੋਲੀ ਲੱਗੀ ਅਤੇ ਉਹਦੀ ਮੌਕੇ ਤੇ ਮੌਤ ਹੋ ਗਈ ਆ। ਕੇਸ ਨੂੰ ਹੱਲ ਕਰਨ ਵਾਸਤੇ ਟੀਮਾਂ ਬਣਾ ਦਿੱਤੀਆਂ ਗਈਆਂ। ਤੇ ਦੂਜੇ ਪਾਸੇ ਜੇ ਆਪਾਂ ਦੇਖੀਏ, ਵੈਸੇ ਤੇ ਇਹ ਵੀ ਖਬਰ ਆ ਰਹੀ ਸੀ ਕਿ ਇਹਨਾਂ ਦੇ ਵਿੱਚ ਪਹਿਲਾਂ ਹੀ ਕੋਈ ਰੰਜਿਸ਼ ਸੀ, ਯਾਨੀ ਇਹ ਗੱਲ ਵੀ ਦੁਪਹਿਰੇ ਆਫੀਸ਼ੀਅਲ ਦੱਸ ਰਹੇ ਸੀਗੇ, ਤਾਂ ਕੁਝ ਬੰਦਿਆਂ ਦੀ ਪਛਾਣ ਤੇ ਹੋ ਗਈ ਸੀ।
ਹੂੰ।
ਹੁਣ ਸ਼ਾਮੀ ਇਹ ਵੀ ਖਬਰ ਸੁਣਨ ਨੂੰ ਮਿਲ ਰਹੀ ਸੀਗੀ ਕਿ ਦਰਅਸਲ ਕੀ ਆ ਕਿ ਮਤਲਬ ਐਨਕਾਊਂਟਰ ਦੀ ਵੀ ਮੈਂ ਸੁਣ ਰਿਹਾ ਸੀ ਕਿਤੇ, ਮੈਨੂੰ ਪਤਾ ਨਹੀਂ ਹੈ, ਐਨਕਾਊਂਟਰ ਵੀ ਦੱਸਦੇ ਆ ਕਿ ਹੋਇਆ, ਇਹ ਤੁਸੀਂ ਕਨਫਰਮ ਕਰਨਾ, ਪਰ ਦੱਸਦੇ ਆ ਕਿ ਜਿਹੜੇ ਇਹ ਦੋ ਭਰਾ ਨੇ ਖਾਸ ਤੌਰ ਤੇ ਇਸ ਮਾਮਲੇ ਦੇ ਵਿੱਚ ਮੁਲਜ਼ਮ, ਇੱਕ ਹੈਗਾ ਹੈ ਕਾਲਾ ਤੇ ਦੂਜਾ ਹੈ ਹਨੀ, ਇਹਨਾਂ ਤੇ ਪਹਿਲਾਂ ਵੀ ਕ੍ਰਿਮੀਨਲ ਚਾਰजेस ਹੈਗੇ ਨੇ, ਤਿੰਨ ਤਿੰਨ ਮੁਕੱਦਮੇ ਦਰਜ ਨੇ ਜਿਨ੍ਹਾਂ ਦਾ ਜ਼ਿਕਰ ਆ ਰਿਹਾ।
ਜੀ। ਜੀ। ਜੀ।
ਸੋ ਇਹ ਕਬੱਡੀ ਖਿਡਾਰੀ ਦੀ ਜਿਹੜੀ ਹੱਤਿਆ ਹੋਈ ਆ ਦਿਨ ਦੀਵੀਂ, ਇਹਨੇ ਇੱਕ ਵਾਰੀ ਫੇਰ ਲਾਅ ਐਂਡ ਆਰਡਰ ਦੀ ਪੋਲ ਪੱਟੀ ਖੋਲ ਦਿੱਤੀ ਹੈ ਗੁਰਪ੍ਰੀਤ, ਕਿਉਂਕਿ ਇਹ ਤੇ ਸਾਫ਼ ਹੈ ਕਿ ਚਲੋ ਰੰਜਿਸ਼ ਵੰਜਿਸ਼ ਤੇ ਚੱਲਦੀ ਆ, ਪਰ ਅੱਜ ਕਿੱਥੇ ਬੰਦਾ ਮਾਰ ਦੇਣਾ ਕਿਸੇ ਨੇ, ਕੋਈ ਨਾ ਤਾਂ ਡਰ ਆ ਨਾ ਕੋਈ ਭੈ ਆ। ਹਾਲਾਂਕਿ ਮੌਕੇ ਤੇ ਆਮ ਆਦਮੀ ਪਾਰਟੀ ਦੀ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਨੂਕੇ ਪਹੁੰਚੇ ਸਨ, ਕਾਫੀ ਉੱਥੇ ਮਤਲਬ ਕਿ ਮਾਹੌਲ ਜਿਹੜਾ ਉਹ ਸੋਗਮਈ ਹੈ, ਸਟ੍ਰੈਸ ਵਾਲਾ ਵੀ ਆ। ਪੁਲਿਸ ਹੁਣ ਜਾਂਚ ਪੜਤਾਲ ਅੱਗੇ ਕਰ ਰਹੀ ਆ, ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਤਸਦੀਕ ਤੇ ਨਹੀਂ, ਪਰ ਦੇਰ ਸ਼ਾਮੀ ਸਾਨੂੰ ਉੱਡਵੀਆਂ ਜਿਹੀਆਂ ਖਬਰਾਂ ਮਿਲੀਆਂ ਸਨ ਕਿ ਸ਼ਾਇਦ ਐਨਕਾਊਂਟਰ ਵੀ ਕਿਸੇ ਨਾ ਕਿਸੇ ਦੋਸ਼ੀ ਦਾ ਇਸ ਮਾਮਲੇ 'ਚ ਹੋਇਆ ਵਾ।
ਹੂੰ, ਜੀ, ਹਾਲੇ ਜਨਤਕ ਰੂਪ 'ਚ ਤਾਂ ਬਹੁਤੀ ਕੋਈ ਘੋਖ ਇਸ ਦੀ ਨਹੀਂ ਨਿਕਲ ਪਾ ਰਹੀ ਜਿੰਨਾ ਕੁ ਮੈਂ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਪਰ ਹੋ ਸਕਦਾ ਹੈ ਹਾਲੇ ਹੌਲੀ ਹੌਲੀ ਚੀਜ਼ਾਂ ਸਾਰੀਆਂ ਸਪਸ਼ਟ ਹੋਣ, ਥੋੜਾ ਸਮਾਂ ਲੈ ਕੇ, ਪਰ ਹੋ ਵੀ ਸਕਦਾ। ਪਰ ਇਹ ਬਹੁਤ ਵੱਡੀ ਘਟਨਾ ਹੈ ਪੰਜਾਬ ਦੇ ਕੈਨਵਸ ਦੇ ਉੱਪਰ, ਜਦੋਂ ਆਏ ਦਿਨ ਦੇਖਦੇ ਹਾਂ ਦਿਨ ਦਿਹਾੜੇ ਡਕੈਤੀ ਹੋ ਜਾਂਦੀ ਹੈ, ਜਵੈਲਰਸ ਨੂੰ ਲੁੱਟ ਲਿਆ ਜਾਂਦਾ ਹੈ, ਤੇ ਇਹੋ ਜਿਹੀਆਂ ਘਟਨਾਵਾਂ ਕਿ ਗੱਡੀ ਖਹਿ ਜਾਣ ਤੋਂ ਬਾਅਦ ਹੀ ਕਤਲ ਕਰ ਦੇਣਾ ਜਾਂ ਫਿਰ ਕੋਈ ਰੰਜਿਸ਼ ਹੋਣ ਦਾ ਮਾਮਲਾ, ਇਹ ਇੰਨਾ ਡਰ ਖੌਫ ਦਿਮਾਗ ਚੋਂ ਨਿਕਲ ਚੁੱਕਿਆ ਲੋਕਾਂ ਦੇ ਕਿ ਪਤਾ ਨਹੀਂ ਹੁਣ ਕਿੱਥੇ ਜਾ ਕੇ ਖੈਰ ਸੁੱਖ ਹੋਊਗੀ। ਚਲੋ ਅਗਲੀ ਖਬਰ ਤੇ ਜੇਕਰ ਚੱਲੀਏ ਤਾਂ ਖਬਰ ਤਕਰੀਬਨ ਤਕਰੀਬਨ ਏਦਾਂ ਦੀ ਮੰਦਭਾਗੀ ਹੀ ਹੈ।
ਰਾਜਪਾਲ ਸਾਹਿਬ ਕਹਿੰਦੇ ਵੀ ਨੰਬਰ ਵਨ ਹੈ ਪੰਜਾਬ, ਕਿਹੜੇ ਕੰਮ 'ਚ ਹੈ ਉਹ ਤੁਸੀਂ ਦੱਸਣਾ ਹੈ।
ਦੇਖੋ, ਹੁਣ ਉਹ ਗੋਵਿੰਦੇ ਵਾਲਾ ਕੰਮ ਤੇ ਮੈਂ ਨਹੀਂ ਕਰ ਸਕਦਾ ਕਿ ਉਹਨੇ ਫਿਲਮਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਤੂੰ ਮੇਰਾ ਤੂੰ ਮੇਰਾ ਹੀਰੋ ਨੰਬਰ ਵਨ, ਕੁਲੀ ਨੰਬਰ ਵਨ, ਇਦਾਂ ਸੀ ਜੋੜੀ ਨੰਬਰ ਵਨ, ਬੜੀਆਂ ਫਿਲਮਾਂ ਆਈਆਂ ਉਦੋਂ ਨੰਬਰ ਵਨ ਨੰਬਰ ਵਨ। ਹੁਣ ਤੇ ਕਰਜ਼ੇ ਦੇ ਵਿੱਚ ਅਸੀਂ ਨੰਬਰ ਵਨ ਆ ਜਾਂ ਵਰਸਟ ਇਕਨੋਮੀ ਦੇ ਮਾਮਲੇ ਦੇ ਵਿੱਚ ਅਸੀਂ ਨੰਬਰ ਵਨ ਆ, ਤੇ ਇੱਧਰ ਰਾਜਪਾਲ ਨੇ ਸਾਨੂੰ ਹੋਰ ਹੀ ਇੱਕ ਕੰਮ ਦੇ ਵਿੱਚ ਨੰਬਰ ਵਨ ਕਰ ਦਿੱਤਾ, ਕਹਿੰਦਾ ਕਿ ਪੰਜਾਬ ਨਸ਼ੇ ਦੇ ਵਿੱਚ ਨੰਬਰ ਵਨ ਆ।
ਜੀ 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 ਹੂੰ
ਆਹੋ, ਨੰਬਰ ਵਨ ਕਹਿ ਸਕਦੇ ਆਪਣੇ ਪੰਜਾਬ ਦੇ ਨਾਲ ਲੱਗਦੀ ਆ ਮਟੀਲੀ ਵਾਲੀ ਜਿਹੜੀ ਨਹਿਰ ਆ, ਸਾਡੇ ਇੱਥੇ ਪਿੰਡਾਂ ਦੇ ਲਾਗੇ ਨੇ ਲੰਘਦੀ ਆ, ਉਹਦੇ ਵਿੱਚ ਤੇ ਡੋਡੇ ਤੈਰਦੇ ਫਿਰਦੇ ਨੇ।
ਜੀ
ਦੱਸੋ ਤੇ ਬੰਦਾ ਪੁੱਛੇ ਬੰਦਾ ਪੁੱਛੇ ਕਟਾਰੀਆ ਸਾਹਿਬ ਨੂੰ ਕਿ ਤੁਹਾਡੇ ਰਾਜਸਥਾਨ ਦੇ ਵਿੱਚ ਤੇ ਨਹਿਰਾਂ ਦੇ ਵਿੱਚ ਡੋਡੇ ਤੈਰਦੇ ਫਿਰਦੇ ਆ, ਤੁਸੀਂ ਕਹਿੰਦੇ ਹੋ ਕਿ ਪੰਜਾਬ ਨੰਬਰ ਵਨ ਆ।
ਹੂੰ ਜੀ
ਚਲੋ ਮੰਨ ਲਿਆ ਪੰਜਾਬ ਨੰਬਰ ਵਨ ਆ, ਪਰ ਉਹਦਾ ਪੈਮਾਨਾ ਕੀ ਆ? ਰਿਕਵਰੀ ਦੇ ਲਿਹਾਜ਼ ਨਾਲ ਜਾਂ ਪਰਚਿਆਂ ਦੇ ਲਿਹਾਜ਼ ਨਾਲ?
ਜੀ
ਤੇ ਉਹ ਤੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ, ਯਾਦ ਹੈ ਜਦੋਂ ਇਹ ਅੰਕੜੇ ਐਨ ਸੀ ਆਰ ਬੀ ਦੇ ਆਏ ਤੇ ਬਲਤੇਜ ਪੰਨੂ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਇਹਨੂੰ ਵਧਾ ਕੇ, ਤੇ ਮੈਂ ਕਿਹਾ ਸੀ ਇਹ ਅੱਧਾ ਗਲਾਸ ਖਾਲੀ ਹੁੰਦਾ ਜੇ ਅੱਧਾ ਭਰਿਆ ਹੁੰਦਾ ਜੇ, ਐ ਹੁੰਦਾ।
ਜੀ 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 ਜੀ
ਗੁਰਪ੍ਰੀਤ ਜੀ, ਅਸੀਂ ਇਹ ਸਾਰੀਆਂ ਚੀਜ਼ਾਂ ਵੇਖੀਆਂ ਕਿ ਉਹਨਾਂ ਨੇ ਤੁਹਾਡੀਆਂ ਹੀ ਐਫ ਆਈ ਆਰ ਕੱਢ ਕੇ ਤੁਹਾਨੂੰ ਨੰਬਰ ਵਨ ਬਣਾਤਾ
ਜੀ
ਕਿ ਪੂਰੇ ਪੰਜਾਬ 'ਚ ਸਭ ਤੋਂ ਜ਼ਿਆਦਾ ਮਾਮਲੇ ਦਰਜ ਹੁੰਦੇ। ਹੁਣ ਤੁਸੀਂ ਇਹਨੂੰ ਪ੍ਰਾਪਤੀ ਗਿਣੋ, ਉਹਨਾਂ ਤੁਹਾਨੂੰ ਨੰਬਰ ਵਨ ਕਰ ਦੇਣਾ ਇਹਨਾਂ ਅੰਕੜਿਆਂ ਦੇ ਆਧਾਰ ਤੇ,
ਜੀ
ਰਿਕਵਰੀ ਦੇ ਆਧਾਰ ਤੇ, ਜਾਂ ਜੋ ਨੰਬਰ ਆਫ ਐਨਡੀਪੀਐਸ ਦੀਆਂ ਐਫ ਆਈ ਆਰਸ ਹੁੰਦੀਆਂ ਨੇ ਉਹਨਾਂ ਦੇ ਆਧਾਰ ਤੇ। ਤਾਂ ਸਾਫ਼ ਹੈ ਨਾ ਕਿ ਰਾਜਨੀਤੀ ਦਾ ਤਕਾਜ਼ਾ ਤੇ ਜਿਹੋ ਜੀ ਮੁਫੀਦ ਹੈ ਚੀਜ਼ ਉਹੋ ਜੀ ਵਰਤ ਲੈਣੀ ਉਹਨਾਂ ਨੇ।
ਜੀ
ਪਰ ਕਟਾਰੀਆ ਸਾਹਿਬ ਨੂੰ ਇੱਕ ਸਵਾਲ ਰਹੇਗਾ ਕਿ ਕੀ ਤੁਹਾਡੀਆਂ ਜਿਹੜੀਆਂ ਸਰਕਾਰਾਂ ਨੇ, ਚਾਹੇ ਉਹ ਆਪਾਂ ਦੇਖਦੇ ਹਾਂ ਹਰਿਆਣਾ, ਚਾਹੇ ਉਹ ਰਾਜਸਥਾਨ ਆ, ਚਾਹੇ ਉਹ ਮਹਾਰਾਸ਼ਟਰ ਆ, ਚਾਹੇ ਦਿੱਲੀ ਆ, ਕੀ ਉੱਥੇ ਨਸ਼ਾ ਪੱਤਾ ਹੈ ਨਹੀਂ?
ਜੀ ਜੀ ਹੂੰ ਜੀ
ਦਿੱਲੀ ਦੇ ਵਿੱਚ ਤੇ ਗਾਹ ਪਿਆ ਹੋਇਆ, ਗੋਆ ਤੱਕ, ਮਹਾਰਾਸ਼ਟਰ ਤੱਕ ਉੱਥੇ ਤੇ ਗਾਹ ਪਿਆ ਹੋਇਆ ਡਰੱਗ ਦਾ। ਹੁਣ ਨੰਬਰ ਵਨ ਚਲੋ ਜੇ ਪੰਜਾਬ ਹੈ ਵੀ ਆ, ਤੇ ਕੀ ਪੰਜਾਬ ਇੰਡੀਆ ਦਾ ਪਾਰਟ ਨਹੀਂ ਹੈ? ਕਦੇ ਉੜਤਾ ਪੰਜਾਬ ਫਿਲਮ ਬਣ ਗਈ, ਕਦੇ ਤੁਸੀਂ ਨੰਬਰ ਵਨ ਕਹਿ ਦਿੱਤਾ, ਕਦੇ ਰਾਹੁਲ ਗਾਂਧੀ ਨੇ ਕਹਿ ਦਿੱਤਾ, ਤੇ ਤੁਹਾਨੂੰ ਰਾਜ ਕਰਦਿਆਂ ਨੂੰ ਗਿਆਰਾਂ ਸਾਲ ਹੋ ਗਏ ਨੇ ਹਜ਼ੂਰ ਸੱਤਾ ਦੇ ਵਿੱਚ, ਕੇਂਦਰ 'ਚ ਰਹਿੰਦਿਆਂ, ਤੇ ਮੋਦੀ ਸਾਹਿਬ ਹੋਰਾਂ ਨੇ ਫਿਰ ਕਿਹੜਾ ਤੀਰ ਮਾਰਿਆ ਪੰਜਾਬ ਵਾਸਤੇ?
ਜੀ
ਤੁਸੀਂ ਕੀ ਕੀਤਾ?
ਜੀ
ਇਹ ਮੰਨ ਲਓ ਇਹੋ ਜੀ ਸਿਚੁਏਸ਼ਨ ਹੈ, ਅੱਜ ਤੁਸੀਂ ਇਹ ਦੇਖਦੇ ਹੋ, ਤੁਹਾਡਾ ਮੰਨਣਾ ਹੈ, ਤਾਂ ਤੁਸੀਂ ਇਹਦੇ ਭਲੇ ਵਾਸਤੇ ਨੀਤੀਗਤ ਕੀਤਾ ਕੀ ਆ ਕੇਂਦਰ ਦੇ ਤੌਰ ਤੇ?
ਜੀ
ਸਾਰਾ ਕੁਝ ਸੂਬਾ ਸਰਕਾਰ ਦੀ ਤੇ ਅਸੀਂ ਆਲੋਚਨਾ ਕਰਦੇ ਹੀ ਰਹਿੰਦੇ ਆ ਕਿ ਉਹਨਾਂ ਨੇ, ਚਾਹੇ ਉਹ ਕੈਪਟਨ ਹੋਵੇ ਤੇ ਚਾਹੇ ਇਹ ਹੋਣ ਤੇ ਚਾਹੇ ਅਕਾਲੀ, ਉਹਨਾਂ ਨੇ ਢਕਵਾਂਜੀ ਕੀਤੇ, ਕਦੇ ਪਰਚੇ ਦਰਜ ਕਰਤੇ, ਕਦੇ ਕਿਸੇ ਨੇ ਯੁੱਧ ਛੇੜ ਦਿੱਤਾ, ਕਦੇ ਕਿਸੇ ਨੇ ਸਹੁੰ ਚੁੱਕ ਲਈ।
ਹੂੰ
ਉਹ ਤੇ ਅਸੀਂ ਕਹਿੰਦੇ ਹੀ ਰਹਿੰਦੇ ਆ ਆਪਦੇ ਬੰਦਿਆਂ ਨੂੰ। ਪਰ ਤੁਸੀਂ ਕੀ ਕੀਤਾ ਪੰਜਾਬ ਲਈ? ਜੇ ਤੁਸੀਂ ਨੰਬਰ ਵਨ ਗਿਣਦੇ ਹੋ ਤਾਂ ਤੁਸੀਂ ਕਿਹੜਾ ਕੱਦੂ ਚ ਤੀਰ ਫਸਾਇਆ, ਸਾਨੂੰ ਦੱਸ ਤੇ ਦਿਓ।
ਜੀ।
ਇਹ ਤਾਂ ਹੈ। ਸੋ ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ ਹੈ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।